ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਆਹ ਡਿਜ਼ਾਈਨ ਬਣਾ ਕੇ ਵਿਖਾਵਾਂਗੇ, ਜਿਹੜਾ ਕਿ ਆਪਾਂ ਇਹ ਗੋਂਦਵਾ ਬਾਰਡਰ ਸ਼ੁਰੂ ਕੀਤਾ ਹੋਇਆ ਹੈ। ਇਹ ਆਪਾਂ ਕੋਟੀ ਬਣਾਉਣੀ ਆ। ਇਹ ਕੋਟੀ ਬਾ ਜੈ ਵੱਡੀ ਲੇਡੀਜ਼ ਕੋਟੀ ਆ। ਇਹ ਬਾਰਡਰ ਆਪਾਂ ਕਿਸੇ ਜੈਂਟਸ sweater ਤੇ, ਲੇਡੀਜ਼ ਤੇ, ਬੱਚਿਆਂ ਦੇ ਤੇ ਪਾ ਸਕਦੇ ਆ। ਇਹ ਆਪਾਂ ਹੁਣ ਤੁਹਾਨੂੰ ਇਹ ਬਾਰਡਰ ਬਣਾ ਕੇ ਵਿਖਾਉਣ ਲੱਗੇ ਆ। ਇਹ ਆਪਾਂ ਇਸ ਤਰ੍ਹਾਂ ਸਿੱਧੇ ਪਾਸੇ ਇਸ ਤਰ੍ਹਾਂ ਕੁੰਡਾ ਲੈ ਲਿਆ, ਇਹਨੂੰ ਆਪਾਂ ਇਸ ਤਰ੍ਹਾਂ ਘੁਰਾ ਲਿਆਂਦਾ, ਫਿਰ ਆਪਾਂ ਇੰਜ ਅੱਗੇ ਨੂੰ ਘੁਰਾ ਲਿਆਂਦਾ, ਇੱਕ ਕੁੰਡਾ ਆਪਾਂ ਪੁੱਠਾ ਬਣਾਇਆ, ਫਿਰ ਆਪਾਂ ਇਸ ਤਰ੍ਹਾਂ ਇੱਧਰ ਪਿੱਛੋਂ ਨੂੰ ਲਿਆ, ਇਹਨੂੰ ਇੱਥੋਂ ਉੱਤੋਂ ਦੀ ਆਪਾਂ ਇਹ ਆਪਣਾ ਬਾਰਡਰ ਬਣਾ ਕੇ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਵਾ। ਇਹ ਆਪਾਂ ਲੇਡੀਜ਼ ਕੋਟੀ ਬਣਾ ਰਹੇ ਹਾਂ ਬਟਨਾਂ ਵਾਲੀ। ਵੇਖੋ, ਫਿਰ ਆਪਾਂ ਇਸ ਤਰ੍ਹਾਂ ਇਹ ਆਪਣਾ ਬਾਰਡਰ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ। ਵੇਖੋ, ਇਹ ਆਪਾਂ ਜਿਹੜਾ ਅਗਲਾ ਪਾਸਾ ਹੈ ਉਹ ਆਪਾਂ ਉਹਦਾ ਆਪਾਂ ਬਾਰਡਰ ਬਣਾਉਣ ਡਏ ਹਾਂ। ਕੱਲ੍ਹ ਨੂੰ ਆਪਾਂ ਤੁਹਾਨੂੰ ਡਿਜ਼ਾਈਨ ਬਣਾ ਕੇ ਵੀ ਵਿਖਾਵਾਂਗੇ। ਉਹ ਬਹੁਤ ਹੀ ਸੋਹਣਾ ਤੇ ਨਵਾਂ ਡਿਜ਼ਾਈਨ ਆ। ਇਸ ਤਰ੍ਹਾਂ ਇਹਦੇ ਆਪਾਂ ਵੇਖੋ ਕੁੰਡੇ ਵੀ ਡਿਜ਼ਾਈਨ ਪਾਏ ਹੋਏ ਨੇ। ਪਾਸਿਆਂ ਤੋਂ ਹੁਣ ਆਪਾਂ ਇਹ ਡਿਜ਼ਾਈਨ, ਇਹ ਜਿਹੜਾ ਬਾਰਡਰ ਆ, ਦੋ ਪਾਸਿਓਂ ਇੱਕੋ ਜਿਹਾ ਹੀ ਬਣਦਾ ਵਾ। ਹੁਣ ਫਿਰ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਉਤਾਰ ਲਿਆ, ਫਿਰ ਇਸ ਤਰ੍ਹਾਂ ਅੱਗੇ ਨੂੰ ਧਾਗਾ ਲਿਆ ਕੇ ਇੱਕ ਕੁੰਡਾ ਪੁੱਠਾ। ਇੱਧਰੋਂ ਵੀ ਆਪਾਂ ਇਸ ਤਰ੍ਹਾਂ ਹੀ ਬਣਾਉਣਾ ਵਾ ਡਿਜ਼ਾਈਨ। ਇਹ ਵੇਖੋ ਇਸ ਤਰ੍ਹਾਂ। ਫਿਰ ਆਪਾਂ ਇੱਧਰ ਨੂੰ ਇਹ ਬੈਕ ਸਾਈਡ ਤੋਂ ਵੀ ਇਹ ਬਾਰਡਰ ਇਸ ਤਰ੍ਹਾਂ ਹੀ ਬਣਦਾ ਵਾ, ਜਿਸ ਤਰ੍ਹਾਂ ਆਪਣਾ ਸਿੱਧੇ ਪਾਸਿਓਂ ਬਣਦਾ। ਕਿਸੇ ਕਾਰਨ ਆਪਣੀ ਬਹੁਤ ਦਿਨ ਹੋ ਗਏ ਵੀਡੀਓ ਨਹੀਂ ਆਈ, ਹੁਣ ਆਪਾਂ ਤੁਹਾਨੂੰ ਰੈਗੂਲਰ ਵੀਡੀਓ ਪਾਇਆ ਕਰਾਂਗੇ।
ਦੇਖੋ, ਇਸ ਤਰ੍ਹਾਂ ਆਪਾਂ ਫਿਰ ਉਸ ਤਰ੍ਹਾਂ ਹੀ ਬਣਾਉਣਾ। ਬਣਾਉਣ ਵਿੱਚ ਬਹੁਤ ਸੌਖਾ ਵਾ। ਤੁਸੀਂ ਇਹ ਡਿਜ਼ਾਈਨ ਨੂੰ ਪਸੰਦ ਕਰਿਓ। ਬਾਰਡਰ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ ਤੁਸੀਂ। ਇਹ ਬਣਾਉਣ ਵਿੱਚ ਬਹੁਤ ਸੌਖਾ ਤੇ ਸੋਹਣਾ ਵਾ। ਸਾਨੂੰ ਉਮੀਦ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਪ੍ਰਮੋਟ ਕਰੋਗੇ ਤੇ ਗਾਂਹ ਅੱਗੇ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ।